ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਕਰਦੇ ਹਾਂ Brar agri agency ਤੇ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਏ ਹਾਂ। ਆਪਣੇ ਕੋਲੇ ਸਾਰਾ ਹੀ ਸਟਾਕ ਆ ਗਿਆ, 5.5 ਫੁੱਟ ਦਾ ਰੋਟਾਵੇਟਰ ਤੋਂ ਲੈ ਕੇ 10 ਫੁੱਟ ਤੀਕ। ਸਾਰੇ ਰੋਟਾਵੇਟਰ 2025 ਮਾਡਲ ਆ ਗਏ ਆ। ਕੁਛ ਹੇਰ ਬਦਲ ਹੈਗੀ ਆ, ਰੋਟਾਵੇਟਰ 2025 ਚ ਕਰਤੀ ਆ Maschio ਨੇ। ਬਾਕੀ ਤੁਹਾਨੂੰ ਸਾਰੇ ਰੋਟਾਵੇਟਰ ਮਿਲ ਜਾਣਗੇ, ਹਰ ਟਾਈਮ ਅਵੇਲੇਬਲ ਆ।
ਇਹ ਬਾਈ ਸਾਰੇ ਆਪਣੇ 25 ਮਾਰਕੇ ਦੇ ਹੀ ਆ ਬਾਈ ਹਰਪ੍ਰੀਤ?
ਹਾਂ ਬਈ, ਸਾਰੇ 25 ਮਾਰਕੇ ਦੇ ਆ। ਇੱਕ ਨਵੀਂ ਚੇਂਜ ਕਰਦੀ ਆ, ਗੇਅਰ ਨਾਲ ਪਲੇਟ ਲਾਤੀ ਆ, ਵਾਈਬ੍ਰੇਸ਼ਨ ਜਮਾਂ ਜ਼ੀਰੋ ਕਰਤੀ ਇਹਨਾਂ ਨੇ ਬਈ।
ਠੀਕ ਆ ਬਾਈ।
ਹੋਰ ਬਾਕੀ 8.5 ਫੁੱਟ ਵੀ ਹੈਗੀ ਆਪਣੇ ਕੋਲੇ।
ਇਹ ਬਾਈ ਇੱਕ ਕਹਿ ਦਿੰਦੇ ਜਿਵੇਂ ਆਪਣੇ ਤਿਆਰ ਹੋਏ ਆ, ਜਿਵੇਂ ਜਨਵਰੀ ਚ ਹੋ ਗਏ, ਮਾਰਚ ਚ ਹੋ ਗਏ, ਆਪਣੇ ਕੋਲੇ ਕੀ ਪ੍ਰੂਫ ਆ ਬਈ ਆਪਣੇ ਮਾਰਚ ਚ ਹੀ ਤਿਆਰ ਹੋਏ ਹੋਏ ਆ?
ਬਾਈ ਜਿਹੜੇ ਮਾਰਚ ਤੋਂ ਬਾਅਦ ਆ ਨਾ, ਉਹਨਾਂ ਨਾਲ ਪਲੇਟ ਆ ਗਈ ਆ ਵਾਲੀ।
ਅੱਛਾ ਬਾਈ।
ਇਹਦੀ ਵਾਈਬ੍ਰੇਸ਼ਨ ਬੰਦ ਕਰਦੇ ਆ। ਬਾਕੀ ਸੀਰੀਅਲ ਨੰਬਰ ਤੋਂ ਚੈੱਕ ਹੋ ਜਾਂਦਾ ਯਾਰ ਕਦੋਂ ਮੈਨੂਫੈਕਚਰਿੰਗ ਆ ਇਹਦੀ।
ਠੀਕ ਆ ਬਾਈ।
ਹੋਰ ਬਾਕੀ ਸਰ ਪਤਾ ਹੀ ਆ ਸਾਰਿਆਂ ਨੂੰ ਇਹਦੇ ਬਾਰੇ, Maschio ਇੱਕ ਨੰਬਰ ਤੇ ਆ ਬਾਈ।